ਤੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਵੱਡੇ ਚਿਹਰੇ ਜਿਹੜੇ ਨੇ ਪੰਜਾਬ ਦੀ ਸਿਆਸਤ ਦੇ, ਉਹ ਹੁਣ BJP ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿਹੜਾ ਹੈ ਪੂਰੀ ਤਿਆਰੀ ਕਰ ਚੁੱਕੇ ਨੇ। ਜੀ ਹਾਂ, ਦੱਸ ਦਈਏ ਕਿ ਹੁਣ BJP ਦੇ ਵਿੱਚ ਦੋ ਵੱਡੇ ਚਿਹਰੇ ਜਿਹੜੇ ਨੇ ਸ਼ਾਮਲ ਹੋ ਰਹੇ ਨੇ। 27 ਦੀਆਂ ਚੋਣਾਂ ਤੋਂ ਪਹਿਲਾਂ BJP ਦੇ ਵੱਲੋਂ ਪੂਰੀ ਤਿਆਰੀ ਖਿੱਚ ਲਈ ਗਈ ਹੈ। ਕੁਨਬਾ ਵਧਾ ਰਹੀ ਹੈ BJP ਆਪਣਾ ਪੰਜਾਬ ਦੇ ਵਿੱਚ ਤੇ ਹੁਣ ਸਾਬਕਾ ਸਾਂਸਦ ਜਗਮੀਤ ਬਰਾੜ ਤੇ ਨਾਲ ਹੀ ਚਰਨਜੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਚਰਨਜੀਤ ਬਰਾੜ, ਜਿਨ੍ਹਾਂ ਨੇ ਐਸਏਡੀ ਪੁਨਰ ਸੁਰਜੀਤ ਤੋਂ ਅਸਤੀਫਾ ਜਿਹੜਾ ਦਿੱਤਾ ਸੀ, ਤੇ ਦੂਜੇ ਪਾਸੇ ਜਗਮੀਤ ਬਰਾੜ, ਜਿਨ੍ਹਾਂ ਨੇ ਕਾਂਗਰਸ ਤੋਂ ਸ਼ੁਰੂਆਤ ਕੀਤੀ ਸੀ, ਵੱਡਾ ਚਿਹਰਾ ਰਹੇ ਨੇ, ਲੇਕਿਨ ਬਾਅਦ ਦੇ ਵਿੱਚ ਅਕਾਲੀ ਦਲ ਜੁਆਇਨ ਕੀਤਾ ਗਿਆ ਤੇ ਹੁਣ ਜੋ ਹੈ ਸਿੱਧੇ ਤੌਰ ਤੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ BJP ਦਾ ਪੱਲਾ ਜਿਹੜਾ ਹੈ ਦੋਹਾਂ ਦੇ ਵੱਲੋਂ ਫੜਿਆ ਜਾਏਗਾ ਤੇ ਨਾਇਬ ਸੈਣੀ ਤੇ ਨਾਲ ਹੀ ਸੁਨੀਲ ਜਾਖੜ ਜੋ ਨੇ, ਇਹਨਾਂ ਨੂੰ BJP ਦੇ ਵਿੱਚ ਅੱਜ ਸ਼ਾਮਲ ਜਿਹੜਾ ਕਰਵਾਉਣਗੇ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, 27 ਦੀਆਂ ਚੋਣਾਂ ਤੋਂ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਜਾਣਕਾਰੀ ਹਾਸਲ ਕਰਾਂਗੇ। ਮੇਰੇ ਸਾਥੀ ਮਨਦੀਪ ਜੋਤ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਮਨਦੀਪ, ਜਿਸ ਤਰੀਕੇ ਦੇ ਨਾਲ 27 ਦੀਆਂ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਰਹਿ ਗਿਆ ਹੈ ਤੇ 27 ਦੇ ਪਹਿਲਾਂ ਜੋ ਹੈ ਅਦਲਾ ਬਦਲੀ ਸ਼ੁਰੂ ਹੋ ਗਈ ਹੈ, ਦਲ ਬਦਲਣੇ ਸ਼ੁਰੂ ਕਰ ਦਿੱਤੇ ਨੇ ਸਿਆਸਤਦਾਨਾਂ ਨੇ।
ਬਿਲਕੁਲ ਮਨਪ੍ਰੀਤ, ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਸਿਆਸੀ ਮਾਹਿਰ ਇਹ ਗੱਲਾਂ ਸ਼ੁਰੂ ਤੋਂ ਹੀ ਕਰ ਰਹੇ ਸੀ ਕਿ BJP ਇਸ ਵਾਰ ਪੰਜਾਬ ਦੇ ਵਿੱਚ ਚੜ੍ਹ ਕੇ ਆ ਰਹੀ ਹੈ ਔਰ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਹੜੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ BJP ਦਾ ਪੱਲਾ ਫੜਨਗੇ। ਹਾਲਾਂਕਿ ਚਰਨਜੀਤ ਸਿੰਘ ਬਰਾੜ ਤੇ ਦੂਜੇ ਪਾਸੇ ਜਗਮੀਤ ਸਿੰਘ ਬਰਾੜ, ਇਹ ਦੋ ਲੀਡਰ ਅੱਜ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਨਾਇਬ ਸਿੰਘ ਸੈਣੀ ਜੋ ਕਿ ਲਗਾਤਾਰ ਪਿਛਲੇ 1 ਸਾਲ ਤੋਂ ਲਗਾਤਾਰ ਪੰਜਾਬ ਦੇ ਵਿੱਚ ਸਰਗਰਮੀਆਂ ਕਰ ਰਹੇ ਨੇ, BJP ਦੇ ਲਈ ਇੱਕ ਗਰਾਊਂਡ ਤਿਆਰ ਕਰ ਰਹੇ ਨੇ, ਪਿੱਚ ਤਿਆਰ ਕੀਤੀ ਜਾ ਰਹੀ ਹੈ ਜਿੱਥੇ ਖੇਡਣ ਦੇ ਲਈ ਪਲੇਅਰਾਂ ਨੂੰ BJP ਦੇ ਵਿੱਚ ਸ਼ਾਮਲ ਕਰਾਉਣ ਦੀਆਂ ਲਗਾਤਾਰ ਪੁਰਜ਼ੋਰ ਕੋਸ਼ਿਸ਼ਾਂ ਚੱਲ ਰਹੀਆਂ ਨੇ। ਉੱਥੇ ਹੁਣ ਜਗਮੀਤ ਬਰਾੜ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਚੁੱਪ ਬੈਠੇ ਸੀ, ਉਹਨਾਂ ਦਾ ਸਿਆਸੀ ਕਰੀਅਰ ਜਿਹੜਾ ਇੱਕ ਹਿਸਾਬ ਦੇ ਨਾਲ ਪੌਜ਼ ਦੇ ਉੱਪਰ ਲੱਗਿਆ ਹੋਇਆ ਸੀ। ਜਗਮੀਤ ਬਰਾੜ ਬਹੁਤ ਜ਼ਿਆਦਾ ਜਿਹੜਾ ਇੰਟਲੈਕਚੁਅਲ ਮੰਨੇ ਜਾਂਦੇ ਨੇ, ਇੰਟਲੈਕਚੁਅਲ ਕਿਸਮ ਦੇ ਲੀਡਰ ਨੇ ਉਹ। ਬਹੁਤ ਸਾਰਾ ਉਹ ਆਪਣੀ ਲਗਾਤਾਰ ਜਿਸ ਹਿਸਾਬ ਦੇ ਉਹ ਬੋਲਦੇ ਨੇ, ਅੱਛਾ ਜਿਹੜਾ ਉਹਨਾਂ ਦੇ ਵੱਲੋਂ ਸਪੀਚ ਭਾਸ਼ਣ ਦਿੱਤਾ ਜਾਂਦਾ ਰਿਹਾ, ਤਾਂ ਅਜਿਹੀਆਂ ਗੱਲਾਂ ਕਰਕੇ ਜਗਮੀਤ ਬਰਾੜ ਦੀ ਕਿਸੇ ਸਮੇਂ ਇੱਕ ਆਪਣੀ ਬੜੀ ਜਿਹੜੀ ਹੈ ਆਡੀਅੰਸ ਹੁੰਦੀ ਸੀ, ਪਰ ਉਸ ਤੋਂ ਬਾਅਦ ਜਗਮੀਤ ਬਰਾੜ ਕਈ ਇਲੈਕਸ਼ਨਾਂ ਹਾਰੇ ਵੀ ਨੇ। ਤੇ ਫੇਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਗਮੀਤ ਬਰਾੜ ਜਿੱਥੇ ਇੱਕ ਪਾਸੇ ਘਰੇ ਬੈਠੇ ਸੀ, ਪਰ ਲਗਾਤਾਰ ਲੋਕ ਇਹ ਗੱਲਾਂ ਕਰ ਰਹੇ ਸੀ ਕਿ BJP ਦੇ ਵਿੱਚ ਚਲੇ ਜਾਣਗੇ, ਤਾਂ ਅੱਜ ਉਹੀ ਗੱਲ ਹੋਈ ਹੈ। ਔਰ ਦੂਜੇ ਪਾਸੇ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਲਗਾਤਾਰ ਅਕਾਲੀ ਦਲ ਨੂੰ ਭੰਡਿਆ, ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ, ਲਗਾਤਾਰ BJP RSS ਦੀਆਂ ਗੱਲਾਂ ਕੀਤੀਆਂ ਕਿ ਇਹ ਤਾਂ ਰਲ ਕੇ ਚੱਲਦੇ ਨੇ, ਇਹ ਤਾਂ ਸਾਰਾ ਸਿੱਖ ਪੰਥ ਇਹਨਾਂ ਨੇ ਕਮਜ਼ੋਰ ਕਰਤਾ, BJP ਦੇ ਨਾਲ ਰਲ ਕੇ ਸਰਕਾਰਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤੇ। ਇਹ ਸਾਰੇ ਇਲਜ਼ਾਮ ਚਰਨਜੀਤ ਸਿੰਘ ਖੁਦ ਲਾਉਂਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਉੱਪਰ, ਤੇ ਅੱਜ ਤੁਸੀਂ ਦੇਖੋ ਉਹੀ ਚਰਨਜੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਔਰ ਦੂਜੇ ਪਾਸੇ ਗੱਲ ਇਹ ਹੈ ਕਿ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਬਣਨਾ ਸੀ, ਉਦੋਂ ਮੋਹਰੀਆਂ ਦੇ ਵਿੱਚੋਂ ਇੱਕ ਸੀ ਚਰਨਜੀਤ ਸਿੰਘ ਬਰਾੜ। ਲਗਾਤਾਰ ਉਹ ਇਹਨਾਂ ਦੇ ਸਪੋਕਸਮੈਨ ਵਜੋਂ ਬੋਲਦੇ ਰਹਿੰਦੇ ਸੀ, ਪ੍ਰੈਸ ਨੋਟ ਜਿੰਨੇ ਆਉਂਦੇ ਸੀ ਉਹ ਸਾਰਾ ਕੁਝ ਇਹਨਾਂ ਦੀ ਦੇਖ ਰੇਖ ਹੇਠ ਹੁੰਦਾ ਸੀ। ਤੇ ਅੱਜ ਉਹੀ ਜਿਹੜੇ ਨੇ ਹੁਣ ਚਰਨਜੀਤ ਸਿੰਘ ਬਰਾੜ, ਜਿਹੜੇ ਕਿਸੇ ਸਮੇਂ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕਰਦੇ ਸੀ, ਅੱਜ ਉਹ ਨੈਸ਼ਨਲ ਪਾਰਟੀ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਹਾਲਾਂਕਿ ਸਿਆਸੀ ਮਾਹਿਰ ਤਾਂ ਇਹ ਗੱਲਾਂ ਕਹਿੰਦੇ ਨੇ ਇਹ ਤਾਂ ਅਜੇ ਸ਼ੁਰੂਆਤ ਹੈ, ਆਉਣ ਵਾਲੇ 4-5 ਮਹੀਨਿਆਂ ਦੇ ਵਿੱਚ ਤੁਸੀਂ ਦੇਖਿਓ ਕਿੰਨੇ ਕਿੰਨੇ ਲੀਡਰ ਵੱਖ-ਵੱਖ ਪਾਰਟੀਆਂ ਦੇ BJP ਦਾ ਪੱਲਾ ਫੜਦੇ ਨੇ। ਜੀ ਮਨਪ੍ਰੀਤ।
ਜੀ, ਜੇਕਰ ਮਨਦੀਪ ਅਸੀਂ ਗੱਲ ਕਰੀਏ ਹੋਰ ਪਾਰਟੀਆਂ ਦੀ, ਭਾਵੇਂ ਐਕਟਿਵ ਨਹੀਂ, ਲੇਕਿਨ BJP ਜਿਸ ਨੂੰ ਅਕਸਰ ਕਿਹਾ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਨੁਮਾਇੰਦਿਆਂ ਨੂੰ ਵੜਨ ਨਹੀਂ ਦਿੱਤਾ ਜਾਂਦਾ, ਲੇਕਿਨ 27 ਤੋਂ ਪਹਿਲਾਂ ਹੀ ਇਹਨਾਂ ਨੇ ਪੂਰੀ ਤਿਆਰੀ ਖਿੱਚ ਲਈ ਹੈ ਤੇ ਦਾਅਵਾ ਵੀ ਕਰਦੇ ਸਨ ਕਿ ਇਸ ਵਾਰ 27 ਚ ਸਾਡੀ ਸਰਕਾਰ ਜਿਹੜਾ ਬਣੇਗੀ, ਤੇ ਉਹ ਕਿਤੇ ਨਾ ਕਿਤੇ ਹੁਣ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ।
ਹਾਂ ਬਿਲਕੁਲ, ਤੁਸੀਂ ਦੇਖੋ ਅਜੇ 27 ਦੇ ਵਿੱਚ ਕੋਈ ਸਮਾਂ ਰਿਹਾ ਨਹੀਂ ਗਾ, ਹੁਣ ਤਾਂ ਸਿਰਫ ਜਿਹੜਾ ਇੱਕ ਸਾਲ, ਹਾਲਾਂਕਿ ਫਰਵਰੀ ਦੇ ਵਿੱਚ ਚੋਣਾਂ ਨੇ, ਇਹ ਵੀ ਹੋ ਸਕਦਾ ਕਿ ਪਹਿਲਾਂ ਵੀ ਚੋਣਾਂ ਹੋ ਸਕਦੀਆਂ, ਕੁਝ ਗੱਲਾਂ ਇਹ ਵੀ ਚੱਲਦੀਆਂ ਨੇ ਕਿ ਜਨਵਰੀ ਦੇ ਵਿੱਚ ਤਾਂ ਮਰਦਮਸ਼ੁਮਾਰੀ ਹੋਏਗੀ, ਵੋਟਾਂ ਪਹਿਲਾਂ ਪੈ ਸਕਦੀਆਂ। ਪਰ ਤੁਸੀਂ ਦੇਖੋ ਜਦੋਂ ਸਿਆਸੀ ਕੋਈ ਗੱਲ ਹੁੰਦੀ ਹੈ ਤਾਂ ਉਦੋਂ ਫਿਰ ਇੰਨਾ ਸਮਾਂ, ਇਹ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਤਾਂ ਇੱਕ ਘੱਟ ਸਮਾਂ ਹੈ। ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਓ ਕਿ ਕਿੰਨੇ ਜ਼ਿਆਦਾ ਲੀਡਰ, ਬਹੁਤ ਸਾਰੇ ਕਾਂਗਰਸੀ, ਬਹੁਤ ਸਾਰੇ ਅਕਾਲੀ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵੀ ਹੋ ਸਕਦੇ ਨੇ ਜਿਹੜੇ BJP ਦੇ ਵਿੱਚ ਜਾਣ। ਔਰ ਚਰਨਜੀਤ ਸਿੰਘ ਬਰਾੜ ਲਗਾਤਾਰ ਕਹਿੰਦੇ ਸੀ ਪੁਨਰ ਸੁਰਜੀਤ ਅਕਾਲੀ ਦਲ ਅਸੀਂ ਬਣਾਇਆ, ਅਸੀਂ ਹੁਣ ਖੇਤਰੀ ਪਾਰਟੀ ਬਣਾਂਗੇ, ਅਸੀਂ ਹੁਣ ਸਾਰਾ ਕੁਝ ਪੰਥ ਦੇ ਹਿੱਤਾਂ ਦੇ ਲਈ ਕਰਾਂਗੇ। ਤਾਂ ਹੁਣ ਅੱਜ ਉਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਅਕਾਲੀ ਦਲ ਛੱਡਿਆ ਪਹਿਲਾਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪੁਨਰ ਸੁਰਜੀਤ ਅਕਾਲੀ ਦਲ ਛੱਡਿਆ ਤੇ ਹੁਣ ਉਹ BJP ਦਾ ਪੱਲਾ ਫੜ ਚੁੱਕੇ ਨੇ। ਜੀ ਮਨਪ੍ਰੀਤ।
ਜੀ, ਸ਼ੁਕਰੀਆ ਮਨਦੀਪ ਜਾਣਕਾਰੀ ਦੇਣ ਦੇ ਲਈ। ਸੋ ਲਗਾਤਾਰ ਦੇਖ ਰਹੇ ਹਾਂ 27 ਦੀਆਂ ਚੋਣਾਂ ਨੂੰ ਲੈ ਕੇ BJP ਨੇ ਜੋ ਹੈ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜਗਮੀਤ ਬਰਾੜ ਦੀ ਗੱਲ ਕਰ ਲਈਏ, ਚਰਨਜੀਤ ਬਰਾੜ ਹੋਰਾਂ ਦੀ ਗੱਲ ਕਰ ਲਈਏ, BJP ਦੇ ਵਿੱਚ ਅੱਜ ਸ਼ਾਮਲ ਹੋਣਗੇ ਤੇ BJP ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ 4-5 ਮਹੀਨਿਆਂ ਦੇ ਵਿੱਚ ਤੁਸੀਂ ਨਜ਼ਾਰਾ ਵੇਖਿਓ ਕਿ ਕਿਸ ਤਰੀਕੇ ਦੇ ਨਾਲ ਵੱਡੇ ਲੀਡਰ ਜਿਹੜੇ ਨੇ BJP ਦਾ ਪੱਲਾ ਫੜਨ। ਤੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਵੱਡੇ ਚਿਹਰੇ ਜਿਹੜੇ ਨੇ ਪੰਜਾਬ ਦੀ ਸਿਆਸਤ ਦੇ, ਉਹ ਹੁਣ BJP ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿਹੜਾ ਹੈ ਪੂਰੀ ਤਿਆਰੀ ਕਰ ਚੁੱਕੇ ਨੇ। ਜੀ ਹਾਂ, ਦੱਸ ਦਈਏ ਕਿ ਹੁਣ BJP ਦੇ ਵਿੱਚ ਦੋ ਵੱਡੇ ਚਿਹਰੇ ਜਿਹੜੇ ਨੇ ਸ਼ਾਮਲ ਹੋ ਰਹੇ ਨੇ। 27 ਦੀਆਂ ਚੋਣਾਂ ਤੋਂ ਪਹਿਲਾਂ BJP ਦੇ ਵੱਲੋਂ ਪੂਰੀ ਤਿਆਰੀ ਖਿੱਚ ਲਈ ਗਈ ਹੈ। ਕੁਨਬਾ ਵਧਾ ਰਹੀ ਹੈ BJP ਆਪਣਾ ਪੰਜਾਬ ਦੇ ਵਿੱਚ ਤੇ ਹੁਣ ਸਾਬਕਾ ਸਾਂਸਦ ਜਗਮੀਤ ਬਰਾੜ ਤੇ ਨਾਲ ਹੀ ਚਰਨਜੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਚਰਨਜੀਤ ਬਰਾੜ ਜਿਨ੍ਹਾਂ ਨੇ ਐਸਏਡੀ ਪੁਨਰ ਸੁਰਜੀਤ ਤੋਂ ਅਸਤੀਫਾ ਜਿਹੜਾ ਦਿੱਤਾ ਸੀ ਤੇ ਦੂਜੇ ਪਾਸੇ ਜਗਮੀਤ ਬਰਾੜ ਜਿਨ੍ਹਾਂ ਨੇ ਕਾਂਗਰਸ ਤੋਂ ਸ਼ੁਰੂਆਤ ਕੀਤੀ ਸੀ, ਵੱਡਾ ਚਿਹਰਾ ਰਹੇ ਨੇ, ਲੇਕਿਨ ਬਾਅਦ ਦੇ ਵਿੱਚ ਅਕਾਲੀ ਦਲ ਜੁਆਇਨ ਕੀਤਾ ਗਿਆ ਤੇ ਹੁਣ ਜੋ ਹੈ ਸਿੱਧੇ ਤੌਰ ਤੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ BJP ਦਾ ਪੱਲਾ ਜਿਹੜਾ ਹੈ ਦੋਹਾਂ ਦੇ ਵੱਲੋਂ ਫੜਿਆ ਜਾਏਗਾ ਤੇ ਨਾਇਬ ਸੈਣੀ ਤੇ ਨਾਲ ਹੀ ਸੁਨੀਲ ਜਾਖੜ ਜੋ ਨੇ, ਇਹਨਾਂ ਨੂੰ BJP ਦੇ ਵਿੱਚ ਅੱਜ ਸ਼ਾਮਲ ਜਿਹੜਾ ਕਰਵਾਉਣਗੇ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, 27 ਦੀਆਂ ਚੋਣਾਂ ਤੋਂ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਸੇ ਖਬਰ ਤੇ ਹੋਰ ਜਾਣਕਾਰੀ ਹਾਸਲ ਕਰਾਂਗੇ, ਮੇਰੇ ਸਾਥੀ ਮਨਦੀਪ ਜੋਤ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਮਨਦੀਪ, ਜਿਸ ਤਰੀਕੇ ਦੇ ਨਾਲ 27 ਦੀਆਂ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਰਹਿ ਗਿਆ ਹੈ ਤੇ 27 ਦੇ ਪਹਿਲਾਂ ਜੋ ਹੈ ਅਦਲਾ ਬਦਲੀ ਸ਼ੁਰੂ ਹੋ ਗਈ ਹੈ, ਦਲ ਬਦਲਣੇ ਸ਼ੁਰੂ ਕਰ ਦਿੱਤੇ ਨੇ ਸਿਆਸਤਦਾਨਾਂ ਨੇ।
ਬਿਲਕੁਲ ਮਨਪ੍ਰੀਤ, ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਸਿਆਸੀ ਮਾਹਿਰ ਇਹ ਗੱਲਾਂ ਸ਼ੁਰੂ ਤੋਂ ਹੀ ਕਰ ਰਹੇ ਸੀ ਕਿ BJP ਇਸ ਵਾਰ ਪੰਜਾਬ ਦੇ ਵਿੱਚ ਚੜ੍ਹ ਕੇ ਆ ਰਹੀ ਹੈ ਔਰ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਹੜੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ BJP ਦਾ ਪੱਲਾ ਫੜਨਗੇ। ਹਾਲਾਂਕਿ ਚਰਨਜੀਤ ਸਿੰਘ ਬਰਾੜ ਤੇ ਦੂਜੇ ਪਾਸੇ ਜਗਮੀਤ ਸਿੰਘ ਬਰਾੜ, ਇਹ ਦੋ ਲੀਡਰ ਅੱਜ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਨਾਇਬ ਸਿੰਘ ਸੈਣੀ ਜੋ ਕਿ ਲਗਾਤਾਰ ਪਿਛਲੇ 1 ਸਾਲ ਤੋਂ ਲਗਾਤਾਰ ਪੰਜਾਬ ਦੇ ਵਿੱਚ ਸਰਗਰਮੀਆਂ ਕਰ ਰਹੇ ਨੇ, BJP ਦੇ ਲਈ ਇੱਕ ਗਰਾਊਂਡ ਤਿਆਰ ਕਰ ਰਹੇ ਨੇ, ਪਿੱਚ ਤਿਆਰ ਕੀਤੀ ਜਾ ਰਹੀ ਹੈ ਜਿੱਥੇ ਖੇਡਣ ਦੇ ਲਈ ਪਲੇਅਰਾਂ ਨੂੰ BJP ਦੇ ਵਿੱਚ ਸ਼ਾਮਲ ਕਰਾਉਣ ਦੀਆਂ ਲਗਾਤਾਰ ਪੁਰਜੋਰ ਕੋਸ਼ਿਸ਼ਾਂ ਚੱਲ ਰਹੀਆਂ ਨੇ। ਉੱਥੇ ਹੁਣ ਜਗਮੀਤ ਬਰਾੜ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਚੁੱਪ ਬੈਠੇ ਸੀ, ਉਹਨਾਂ ਦਾ ਸਿਆਸੀ ਕਰੀਅਰ ਜਿਹੜਾ ਇੱਕ ਹਿਸਾਬ ਦੇ ਨਾਲ ਪੌਜ਼ ਦੇ ਉੱਪਰ ਲੱਗਿਆ ਹੋਇਆ ਸੀ। ਜਗਮੀਤ ਬਰਾੜ ਬਹੁਤ ਜ਼ਿਆਦਾ ਜਿਹੜਾ ਇੰਟੈਲੈਕਚੁਅਲ ਮੰਨੇ ਜਾਂਦੇ ਨੇ, ਇੰਟੈਲੈਕਚੁਅਲ ਕਿਸਮ ਦੇ ਲੀਡਰ ਨੇ ਉਹ। ਬਹੁਤ ਸਾਰਾ ਉਹ ਆਪਣੀ ਲਗਾਤਾਰ ਜਿਸ ਹਿਸਾਬ ਦੇ ਉਹ ਬੋਲਦੇ ਨੇ, ਅੱਛਾ ਜਿਹੜਾ ਉਹਨਾਂ ਦੇ ਵੱਲੋਂ ਸਪੀਚ ਭਾਸ਼ਣ ਦਿੱਤਾ ਜਾਂਦਾ ਰਿਹਾ, ਤਾਂ ਅਜਿਹੀਆਂ ਗੱਲਾਂ ਕਰਕੇ ਜਗਮੀਤ ਬਰਾੜ ਦੀ ਕਿਸੇ ਸਮੇਂ ਇੱਕ ਆਪਣੀ ਬੜੀ ਜਿਹੜੀ ਹੈ ਆਡੀਅੰਸ ਹੁੰਦੀ ਸੀ, ਪਰ ਉਸ ਤੋਂ ਬਾਅਦ ਜਗਮੀਤ ਬਰਾੜ ਕਈ ਇਲੈਕਸ਼ਨਾਂ ਹਾਰੇ ਵੀ ਨੇ। ਤੇ ਫੇਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਗਮੀਤ ਬਰਾੜ ਜਿੱਥੇ ਇੱਕ ਪਾਸੇ ਘਰੇ ਬੈਠੇ ਸੀ, ਪਰ ਲਗਾਤਾਰ ਲੋਕ ਇਹ ਗੱਲਾਂ ਕਰ ਰਹੇ ਸੀ ਕਿ BJP ਦੇ ਵਿੱਚ ਚਲੇ ਜਾਣਗੇ, ਤਾਂ ਅੱਜ ਉਹੀ ਗੱਲ ਹੋਈ ਹੈ। ਔਰ ਦੂਜੇ ਪਾਸੇ ਚਰਨਜੀਤ ਸਿੰਘ ਬਰਾੜ ਜਿਨ੍ਹਾਂ ਨੇ ਲਗਾਤਾਰ ਅਕਾਲੀ ਦਲ ਨੂੰ ਭੰਡਿਆ, ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧੇ, ਲਗਾਤਾਰ BJP RSS ਦੀਆਂ ਗੱਲਾਂ ਕੀਤੀਆਂ ਕਿ ਇਹ ਤਾਂ ਰਲ ਕੇ ਚੱਲਦੇ ਨੇ, ਇਹ ਤਾਂ ਸਾਰਾ ਸਿੱਖ ਪੰਥ ਇਹਨਾਂ ਨੇ ਕਮਜ਼ੋਰ ਕਰਤਾ, BJP ਦੇ ਨਾਲ ਰਲ ਕੇ ਸਰਕਾਰਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤੇ। ਇਹ ਸਾਰੇ ਇਲਜ਼ਾਮ ਚਰਨਜੀਤ ਸਿੰਘ ਖੁਦ ਲਾਉਂਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਉੱਪਰ, ਤੇ ਅੱਜ ਤੁਸੀਂ ਦੇਖੋ ਉਹੀ ਚਰਨਜੀਤ ਸਿੰਘ ਬਰਾੜ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਔਰ ਦੂਜੇ ਪਾਸੇ ਗੱਲ ਇਹ ਹੈ ਕਿ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਬਣਨਾ ਸੀ, ਉਦੋਂ ਮੋਹਰੀਆਂ ਦੇ ਵਿੱਚੋਂ ਇੱਕ ਸੀ ਚਰਨਜੀਤ ਸਿੰਘ ਬਰਾੜ। ਲਗਾਤਾਰ ਉਹ ਇਹਨਾਂ ਦੇ ਸਪੋਕਸਮੈਨ ਵਜੋਂ ਬੋਲਦੇ ਰਹਿੰਦੇ ਸੀ, ਪ੍ਰੈਸ ਨੋਟ ਜਿੰਨੇ ਆਉਂਦੇ ਸੀ ਉਹ ਸਾਰਾ ਕੁਝ ਇਹਨਾਂ ਦੀ ਦੇਖ ਰੇਖ ਹੇਠ ਹੁੰਦਾ ਸੀ। ਤੇ ਅੱਜ ਉਹੀ ਜਿਹੜੇ ਨੇ ਹੁਣ ਚਰਨਜੀਤ ਸਿੰਘ ਬਰਾੜ, ਜਿਹੜੇ ਕਿਸੇ ਸਮੇਂ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕਰਦੇ ਸੀ, ਅੱਜ ਉਹ ਨੈਸ਼ਨਲ ਪਾਰਟੀ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਹਾਲਾਂਕਿ ਸਿਆਸੀ ਮਾਹਿਰ ਤਾਂ ਇਹ ਗੱਲਾਂ ਕਹਿੰਦੇ ਨੇ ਇਹ ਤਾਂ ਅਜੇ ਸ਼ੁਰੂਆਤ ਹੈ, ਆਉਣ ਵਾਲੇ 4-5 ਮਹੀਨਿਆਂ ਦੇ ਵਿੱਚ ਤੁਸੀਂ ਦੇਖਿਓ ਕਿੰਨੇ ਕਿੰਨੇ ਲੀਡਰ ਵੱਖ-ਵੱਖ ਪਾਰਟੀਆਂ ਦੇ BJP ਦਾ ਪੱਲਾ ਫੜਦੇ ਨੇ। ਜੀ ਮਨਪ੍ਰੀਤ।
ਜੀ ਜੇਕਰ ਮਨਦੀਪ ਅਸੀਂ ਗੱਲ ਕਰੀਏ ਹੋਰ ਪਾਰਟੀਆਂ ਦੀ, ਭਾਵੇਂ ਐਕਟਿਵ ਨਹੀਂ, ਲੇਕਿਨ BJP ਜਿਸ ਨੂੰ ਅਕਸਰ ਕਿਹਾ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਇਹਨਾਂ ਦੇ ਨੁਮਾਇੰਦਿਆਂ ਨੂੰ ਵੜਨ ਨਹੀਂ ਦਿੱਤਾ ਜਾਂਦਾ, ਲੇਕਿਨ 27 ਤੋਂ ਪਹਿਲਾਂ ਹੀ ਇਹਨਾਂ ਨੇ ਪੂਰੀ ਤਿਆਰੀ ਖਿੱਚ ਲਈ ਹੈ ਤੇ ਦਾਅਵਾ ਵੀ ਕਰਦੇ ਸਨ ਕਿ ਇਸ ਵਾਰ 27 ਚ ਸਾਡੀ ਸਰਕਾਰ ਜਿਹੜਾ ਬਣੇਗੀ, ਤੇ ਉਹ ਕਿਤੇ ਨਾ ਕਿਤੇ ਹੁਣ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ।
ਹਾਂ ਬਿਲਕੁਲ, ਤੁਸੀਂ ਦੇਖੋ ਅਜੇ 27 ਦੇ ਵਿੱਚ ਕੋਈ ਸਮਾਂ ਰਿਹਾ ਨਹੀਂ ਗਾ, ਹੁਣ ਤਾਂ ਸਿਰਫ ਜਿਹੜਾ ਇੱਕ ਸਾਲ, ਹਾਲਾਂਕਿ ਫਰਵਰੀ ਦੇ ਵਿੱਚ ਚੋਣਾਂ ਨੇ, ਇਹ ਵੀ ਹੋ ਸਕਦਾ ਕਿ ਪਹਿਲਾਂ ਵੀ ਚੋਣਾਂ ਹੋ ਸਕਦੀਆਂ, ਕੁਝ ਗੱਲਾਂ ਇਹ ਵੀ ਚੱਲਦੀਆਂ ਨੇ ਕਿ ਜਨਵਰੀ ਦੇ ਵਿੱਚ ਤਾਂ ਮਰਦਮਸ਼ੁਮਾਰੀ ਹੋਏਗੀ, ਵੋਟਾਂ ਪਹਿਲਾਂ ਪੈ ਸਕਦੀਆਂ। ਪਰ ਤੁਸੀਂ ਦੇਖੋ ਜਦੋਂ ਸਿਆਸੀ ਕੋਈ ਗੱਲ ਹੁੰਦੀ ਹੈ ਤਾਂ ਉਦੋਂ ਫਿਰ ਇੰਨਾ ਸਮਾਂ, ਇਹ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਤਾਂ ਇੱਕ ਘੱਟ ਸਮਾਂ ਹੈ। ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਓ ਕਿ ਕਿੰਨੇ ਜ਼ਿਆਦਾ ਲੀਡਰ, ਬਹੁਤ ਸਾਰੇ ਕਾਂਗਰਸੀ, ਬਹੁਤ ਸਾਰੇ ਅਕਾਲੀ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵੀ ਹੋ ਸਕਦੇ ਨੇ ਜਿਹੜੇ BJP ਦੇ ਵਿੱਚ ਜਾਣ। ਔਰ ਚਰਨਜੀਤ ਸਿੰਘ ਬਰਾੜ ਲਗਾਤਾਰ ਕਹਿੰਦੇ ਸੀ ਪੁਨਰ ਸੁਰਜੀਤ ਅਕਾਲੀ ਦਲ ਅਸੀਂ ਬਣਾਇਆ, ਅਸੀਂ ਹੁਣ ਖੇਤਰੀ ਪਾਰਟੀ ਬਣਾਂਗੇ, ਅਸੀਂ ਹੁਣ ਸਾਰਾ ਕੁਝ ਪੰਥ ਦੇ ਹਿੱਤਾਂ ਦੇ ਲਈ ਕਰਾਂਗੇ। ਤਾਂ ਹੁਣ ਅੱਜ ਉਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਅਕਾਲੀ ਦਲ ਛੱਡਿਆ ਪਹਿਲਾਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪੁਨਰ ਸੁਰਜੀਤ ਅਕਾਲੀ ਦਲ ਛੱਡਿਆ ਤੇ ਹੁਣ ਉਹ BJP ਦਾ ਪੱਲਾ ਫੜ ਚੁੱਕੇ ਨੇ। ਜੀ ਮਨਪ੍ਰੀਤ
ਜੀ, ਸ਼ੁਕਰੀਆ ਮਨਦੀਪ ਜਾਣਕਾਰੀ ਦੇਣ ਦੇ ਲਈ। ਸੋ ਲਗਾਤਾਰ ਦੇਖ ਰਹੇ ਹਾਂ 27 ਦੀਆਂ ਚੋਣਾਂ ਨੂੰ ਲੈ ਕੇ BJP ਨੇ ਜੋ ਹੈ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜਗਮੀਤ ਬਰਾੜ ਦੀ ਗੱਲ ਕਰ ਲਈਏ, ਚਰਨਜੀਤ ਬਰਾੜ ਹੋਰਾਂ ਦੀ ਗੱਲ ਕਰ ਲਈਏ, BJP ਦੇ ਵਿੱਚ ਅੱਜ ਸ਼ਾਮਲ ਹੋਣਗੇ ਤੇ BJP ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ 4-5 ਮਹੀਨਿਆਂ ਦੇ ਵਿੱਚ ਤੁਸੀਂ ਨਜ਼ਾਰਾ ਵੇਖਿਓ ਕਿ ਕਿਸ ਤਰੀਕੇ ਦੇ ਨਾਲ ਵੱਡੇ ਲੀਡਰ ਜਿਹੜੇ ਨੇ BJP ਦਾ ਪੱਲਾ।